ਦੇ ਵਿੱਚ ਡਿਪਟੀ ਕਮਿਸ਼ਨਰ ਨੇ ਖਰੀਦ ਕੇ ਦਿੱਤੀ ਆ, ਬੱਤੀ ਲੱਖ ਦੀ ਮਸ਼ੀਨ ਆ ਉਹ। ਉਹਦੇ 'ਚ ਇਸ਼ੂਜ਼ ਆ ਗਏ ਵੀ ਉਹਦੇ ਵਾਸਤੇ ਕਮਰਾ ਇੱਕ ਸੈਪਰੇਟ ਚਾਹੀਦਾ ਹੁੰਦਾ। ਸੋ ਉਹ- ਉਹਦੇ ਵ- ਜਿਹੜਾ ਕਮਰਾ ਬਣਾਉਣਾ ਸ਼ੁਰੂ ਕਰਤਾ, ਉਹ ਮੈਂ ਸਾਰਾ ਐਕਸਪੀਡਾਈਟ ਕਰਾਤਾ ਸੀ ਪਿਛਲੀ ਵਿਜ਼ਿਟ ਤੋਂ ਬਾਅਦ। ਕਮਰਾ ਬਣਨਾ ਸ਼ੁਰੂ ਹੋ ਗਿਆ ਉਹ, ਲੇਕਿਨ ਉਹਨੂੰ ਟਾਈਮ ਲੱਗੇਗਾ ਥੋੜਾ ਜਿਹਾ। ਮੈਂ ਕਿਹਾ ਆਪਾਂ ਸੀਜ਼ਨ ਦੇ ਵਿੱਚ ਮਸ਼ੀਨ ਯੂਜ਼ ਕਰ ਸਕੀਏ, ਤੇ ਅਸੀਂ ਜਿਹੜਾ ਮੈਡੀਕਲ ਅਫਸਰ ਦਾ ਕਮਰਾ, ਮੈਂ ਕਿਹਾ ਤੁਸੀਂ ਪਹਿਲਾਂ ਇਹਨੂੰ ਪ੍ਰਾਇੋਰਟੀ ਦੇ ਕੇ ਨਾ ਮਸ਼ੀਨ ਚੱਲਣੀ ਚਾਹੀਦੀ ਹੈ। ਮੈਡੀਕਲ ਅਫਸਰ ਦਾ ਵਿਚਾਰਾ, ਚਲੋ ਅਹ ਜਿਹੜੇ ਸਾਡੇ ਪੈਥੋਲੋਜਿਸਟ ਹੈਗੇ ਉਹ ਬਹਿ ਜਾਣਗੇ ਕਿਸੇ ਪਾਸੇ ਵੀ।
ਤੇ ਜਿਹੜੀ ਇਹ ਮਸ਼ੀਨ ਹੈ, ਇਹ ਕਿਹੜੇ ਕਿਹੜੇ ਟੈਸਟ ਕਰੇਗੀ?
ਇਹ ਜਿਸ ਤਰ੍ਹਾਂ ਤੁਹਾਡੇ ਹੁਣ ਡੇਂਗੂ ਦਾ ਸੀਜ਼ਨ ਆ ਰਿਹਾ ਨਾ ਜੀ, ਉਹਦੇ ਵਾਸਤੇ ਜਿਹੜਾ ਅਹ, ਆਪਾਂ ਨੂੰ ਸਿੰਗਲ ਡੋਨਰ ਪਲਾਜ਼ਮਾ ਕਹਿੰਦੇ ਆ, ਵੀ ਉਹਨੂੰ ਪਲੇਟਲੈਟਸ ਆਮ ਬੰਦੇ ਸਮਝਦੇ ਆ ਮਤਲਬ ਨਾ ਜੀ। ਉਹ ਇੱਕ ਡੋਨਰ ਆਏਗਾ ਜਿਹੜਾ ਉਸੇ ਬਲੱਡ ਗਰੁੱਪ ਦਾ ਹੋਏਗਾ, ਜਾਂ ਉਹ ਜਿਹੜਾ ਪਲੇਟਲੈਟਸ ਦੇ ਵਿੱਚ ਜਿਹੜਾ ਹੈਗਾ ਉਹਨੂੰ ਉਹਦੇ ਕੰਪੋਨੈਂਟਸ ਦੇਣੇ ਆ। ਸੋ ਉਹ ਇਮੀਡੀਏਟਲੀ ਬਣਾ ਕੇ ਉਸੇ ਵੇਲੇ ਦੇਣੇ ਹੁੰਦੇ ਆ ਜੀ ਉਹ। ਤੇ ਇਸ ਮਤਲਬ ਜਿਹੜੇ ਬਲੱਡ ਕੰਪੋਨੈਂਟਸ ਬਣਾਉਣ ਦੇ ਵਿੱਚ ਜਿਹੜਾ ਹੈਗਾ ਨਾ ਜੀ, ਅਹ, ਉਹਦੇ ਵਾਸਤੇ ਇਹ ਅਫਰੈਸਿਸ ਦੀ ਜਿਹੜੀ ਮਸ਼ੀਨ ਹੈ ਯੂਜ਼ ਹੁੰਦੀ ਆ। ਮਸ਼ੀਨ ਬੜੀ ਮਹਿੰਗੀ ਹੈ ਤੇ ਸਾਨੂੰ ਇਹ ਵੀ ਮਰੀਜ਼ਾਂ ਨੂੰ ਉਹਦਾ ਫਾਇਦਾ ਹੋਵੇ, ਜਿਹੜੀ ਸਰਕਾਰ ਨੇ ਪੈਸੇ ਖਰਚੇ ਆ ਜਾਂ ਅਰੇਂਜ ਕੀਤੇ ਆ, ਜੋ ਵੀ ਸਰਕਾਰ ਨੇ ਜਿਹੜੀ ਵੀ ਫੈਸਿਲਿਟੀ ਲੋਕਾਂ ਨੂੰ ਦਿੱਤੀ ਆ, ਲੋਕਾਂ ਤੱਕ ਪਹੁੰਚੇ ਉਹ। ਇਹ ਮੇਰਾ ਮਕਸਦ ਹੈ ਜੀ। ਇਸੇ ਤਰ੍ਹਾਂ ਜਿਹੜੇ ਤੁਹਾਡੇ ਡਰੱਗ ਐਡਿਕਸ਼ਨ ਬੜੀ ਸੀਰੀਅਸ ਪ੍ਰੋਬਲਮ ਹੈ, ਉਹਦੇ ਵਾਸਤੇ ਤੁਹਾਨੂੰ ਪਤਾ ਹੀ, ਮੈਂ ਤਾਂ ਆਈ ਵਾਰੀ ਸਾਰੇ ਵਿਜ਼ਿਟ ਕਰਕੇ ਜਾਂਦਾ, ਸਾਰਾ ਕੁਝ ਦੇਖ ਕੇ। ਨਹੀਂ, ਪੀਜੀਆਈ ਤਾਂ ਹੈ। ਇਹ ਤੁਹਾਡੀ ਲੈਬ ਹੋ ਗਈ।
ਇਹ ਡੋਨਰ ਏਰੀਆ
ਇਹ ਡੋਨਰ ਹੋ ਉਹ ਕਿੰਨੇ ਚਾਰ ਹੈ? ਕਿੰਨੀ ਹੋਈ ਡੋਨੇਸ਼ਨ ਤੁਹਾਡੀ ਪਰ ਮੰਥ?
ਅਮਨ ਕਿੱਥੇ ਹੈ? ਅਮਨ ਨੂੰ ਵੀ ਬੁਲਾ ਲਓ।
ਇਹਦੇ ਵਿੱਚ ਬਲੀਡ ਕਰ ਦੇਗਾ ਜੀ। ਇਧਰ ਕਿਤੇ ਵੀ ਨਹੀਂ ਹੋਣਾ ਫਿਰ ਦੇਖੋ, ਇਹਦਾ ਕੋਈ ਬੰਦੋਬਸਤ ਕਰੋ ਜੀ ਕਮਰੇ ਦਾ, ਲੱਗਿਆ ਹੋਇਆ ਕੋਈ
ਇੱਥੇ ਪਲਾਂਟਰ ਰਖਵਾ ਦਿਓ ਕੋਈ ਪਲਾਂਟਰ ਰਖਵਾ ਦਿਓ।
ਉਹ ਇਹਦੇ ਚ ਬਲੀਡਿੰਗ ਹੋ ਜਾਏਗੀ ਜੀ, ਪਾਣੀ ਖੜਾ ਰਹੇਗਾ। ਹਾਂ, ਦੇਖਿਆ ਹਾਂਜੀ,
ਤੇ ਗ੍ਰੀਨ ਕੋਈ ਏਰੀਆ ਇਹ ਡਰਾਈ ਹੋ ਜਾਂਦਾ ਬਣਾ ਦਿਓ।
ਹਾਂ, ਕੁਛ ਕਰੋ ਉੱਥੇ, ਮਤਲਬ ਮਤਲਬ ਛੋਟੇ ਛੋਟੇ ਬੂਟੇ ਲਾ ਦਿਓ, ਥੋੜਾ ਕੱਢੋ ਉੱਥੇ, ਕੁਛ ਕਰੋ, ਕੋਈ ਪਾਣੀ ਕਰੋ।
ਸਰ, ਗ੍ਰੀਨ ਬੈਲਟ ਬਣਾਉਂਦੇ ਆ, ਪਲਾਂਟੇਸ਼ਨ ਕਰਾ ਦਿੰਦੇ ਆ, ਪਲਾਂਟੇਸ਼ਨ ਕਰਾ ਦਿੰਦੇ। ਠੀਕ ਹੈ, ਠੀਕ ਹੈ।
ਇਹ ਹੁਸ਼ਿਆਰਪੁਰ
ਬੈਸਟ ਹੈਗਾ, ਕਿਉਂਕਿ ਲੈਂਡ ਹੀ ਨਹੀਂ ਆਇਡੈਂਟੀਫਾਈ ਹੋ ਪਾ ਰਹੀ ਹੈ।
ਨਹੀਂ, ਹੁਸ਼ਿਆਰਪੁਰ ਦਾ ਰੀਹੈਬ ਸੈਂਟਰ ਬਹੁਤ ਵਧੀਆ ਚੱਲ ਰਿਹਾ। ਡੀ ਐਡਿਕਸ਼ਨ ਦੇ have eleven beds and twenty-two patients, double number of the patient, double extra bed ਲਾਏ ਉਹਨਾਂ ਨੇ। ਸਿਮਿਲਰਲੀ ਰੀਹੈਬ ਦੇ ਵਿੱਚ ਉਹ ਟ੍ਰੇਨਿੰਗ ਦੇ ਰਹੇ ਆ, ਉੱਥੇ ਲੋਕ ਸਕਿੱਲ ਸਿੱਖ ਕੇ ਕੰਮ ਸ਼ੁਰੂ ਕਰ ਰਹੇ ਆ, ਉਹਨਾਂ ਨੂੰ ਲੋਨ ਦੇ ਰਹੇ ਆ।
ਹਾਂਜੀ।
ਸੋ Komal is doing, Komal, civil surgeon, they are doing a good. ਲੈ ਦਾਂਗੇ ਵੀ ਅੱਗੇ ਲੈ ਦਾਂਗੇ।
ਠੀਕ ਹੈ, ਠੀਕ ਹੈ ਸਰ, ਰੂਮ ਸਟਾਰਟ ਕਰਵਾਤਾ ਸੀ, ਅਹ ਦੱਸੋ ਜਰਾ।
ਹਾਂਜੀ, ਬੈਕ ਸਾਈਡ ਤੇ ਸਰ ਤੁਸੀਂ ਉਹਨੂੰ ਰੂਮ ਨੂੰ ਜਿਹੜੇ ਤੁਹਾਡੇ ਐਗਜ਼ਿਸਟਿੰਗ ਇਹਨੂੰ ਕਿਤੇ ਸਟਾਕ ਕਰਾਓ ਤੁਸੀਂ।
ਹਾਂਜੀ।
ਸਰ, ਮੈਂ ਪੁੱਛਿਆ ਸੀ, ਹਾਂਜੀ, ਟੈਂਪਰੇਰੀ, ਉਹ ਕਹਿੰਦੇ ਨਹੀਂ ਹੋ ਸਕਦੀ।
ਸੁਣ ਲਓ, ਸੁਣ ਲਓ, ਸੁਣ ਲਓ, ਸੁਣ ਲਓ।
ਹਾਂਜੀ ਹਾਂਜੀ।
ਜਿਹੜੇ ਜਿਹੜਾ ਤੁਸੀਂ ਰੂਮ ਯੂਜ਼ ਕਰੋਗੇ, ਉਹ ਉਸ ਕਮਰੇ ਨੂੰ ਉਹਦੇ ਵਾਸਤੇ ਯੂਜ਼ ਕਰੋ। ਕਮਰਾ ਤਾਂ ਬਣ ਹੀ ਜਾਊਗਾ। ਇਹਦੇ ਵਿੱਚ ਬਲੀਡ ਕਰ ਦੇਗਾ ਜੀ। ਇਧਰ ਕਿਤੇ ਵੀ ਨਹੀਂ ਹੋਣਾ ਦੇਖੋ, ਇਹਦਾ ਕੋਈ ਬੰਦੋਬਸਤ ਕਰੋ ਜੀ। ਉਹਦੇ ਜਲਦੀ ਲੱਗਿਆ ਹੋਇਆ ਕੋਈ।
ਇੱਥੇ ਪਲਾਂਟਰ ਰਖਵਾ ਦਿਓ, ਕੋਈ ਪਲਾਂਟਰ ਰਖਵਾ ਦਿਓ।
ਇਹਦੇ ਚ ਬਲੀਡਿੰਗ ਹੋ ਜਾਏਗੀ ਜੀ, ਪਾਣੀ ਖੜਾ ਰਹੇਗਾ।
ਤੇ ਗ੍ਰੀਨ ਕੋਈ ਏਰੀਆ, ਇਹ ਡਰਾਈ ਹੋ ਜਾਂਦਾ ਹੈ। ਬਣਾ ਦਿਓ।
ਹਾਂ, ਕੁਛ ਕਰੋ ਉੱਥੇ, ਮਤਲਬ ਉਹਨਾਂ ਛੋਟੇ ਛੋਟੇ ਬੂਟੇ ਲਾ ਦਿਓ, ਕੱਢੋ ਵਿੱਚੋਂ, ਕੁਛ ਕਰੋ, ਪਾਣੀ ਖੁੱਲ੍ਹੇ ਕਰੋ।
ਸਰ, ਗ੍ਰੀਨ ਬੈਲਟ ਬਣਾਉਂਦੇ ਆ, ਪਲਾਂਟੇਸ਼ਨ ਕਰਾ ਦਿੰਦੇ ਆ, ਪਲਾਂਟੇਸ਼ਨ ਕਰਾ ਦਿੰਦੇ ਹਾਂ। ਠੀਕ ਹੈ, ਠੀਕ ਹੈ।